ਪੰਜਾਬ ਦੇ ਵਿੱਚ ਵੱਡੀ ਵਾਰਦਾਤ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਅਣਖ ਦੀ ਖਾਤਰ ਪਿਓ ਨੇ ਆਪਣੀ ਹੀ ਧੀ ਤੇ ਉਸ ਦੇ ਪ੍ਰੇਮੀ ਦੇ ਟੋਟੇ ਕਰ ਦਿੱਤੇ ਹੈ। ਬੇਰਹਿਮੀ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਇਹ ਕਿੰਨੇ ਚਿਰ ਦੀ ਗੱਲ ਚੱਲਦੀ ਸੀ ਜੀ?
ਤਿੰਨ ਸਾਲ ਤੋਂ।
ਮੁੰਡੇ ਦੀ ਫੈਮਿਲੀ ਨੂੰ ਅਸੀਂ ਵਿਆਹ
ਹੂੰ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਕਰਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਅਸੀਂ ਆਪਣੀਆਂ ਗਾਵਾਂ ਵੇਚ ਦਾਂਗੇ, ਸਾਡਾ ਵਿਆਹ ਕਰ ਦਿੰਦੇ, ਪਰ ਮੁੰਡੇ ਦੀ ਫੈਮਿਲੀ ਵੀ ਇਹ ਕੁੜੀ ਮਜ਼੍ਹਬੀ ਸਿੰਘ ਮੁੰਡਾ ਨਹੀਂ
ਮੈਂ ਕੰਮ ਕਰਨ ਜਾਂਦੀ ਹਾਂ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ।
ਇੰਨਾ ਗੁੱਸਾ ਕਿ ਬੇਰਹਿਮੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇਹ ਲੜਕਾ ਜੋਬਨ ਸਿੰਘ ਪਿੰਡ ਕਾਕੜ ਦੇ ਰਹਿਣ ਵਾਲਾ ਸੀ ਤੇ ਬੋਪਾ ਰਾਏ ਬਾਜ ਸਿੰਘ ਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ। ਉਹਦੇ ਨਾਲ ਹੀ ਗੁਰਦਿਆਲ ਸਿੰਘ ਦਾ ਡੇਰਾ ਸੀ। ਉੱਥੇ ਡੇਰੇ ਤੇ ਉਸ ਦੀ ਬੇਟੀ ਸੁਖਬੀਰ ਕੌਰ ਦੇ ਨਾਲ ਪ੍ਰੇਮ ਸੰਬੰਧ ਬਣ ਜਾਂਦੇ ਹੈ। ਗੁਰਦਿਆਲ ਸਿੰਘ ਇਸ ਗੱਲ ਦਾ ਵਿਰੋਧ ਕਰਦਾ ਹੁੰਦਾ ਸੀ ਤੇ ਕਹਿੰਦਾ ਹੁੰਦਾ ਸੀ ਕਿ ਇਹ ਕੰਮ ਨਾ ਕਰੋ, ਕਿ ਜਿੱਥੇ ਉਹਨਾਂ ਨੇ ਹੁਣ ਗੁਰੂ ਘਰ ਜਾ ਕੇ ਲਾਵਾਂ ਵੀ ਲੈ ਲਈਆਂ ਸੀ, ਯਾਨੀ ਕਿ ਵਿਆਹ ਕਰ ਲਿਆ ਸੀ ਤੇ ਕੋਰਟ ਮੈਰਿਜ ਦੀ ਤਿਆਰੀ ਸੀ ਕਿ ਅਗਲੇ ਦਿਨ ਕੋਰਟ ਮੈਰਿਜ ਕਰਨੀ ਸੀ। ਤੇ ਇਸ ਗੱਲ ਨੂੰ ਲੈ ਕੇ ਪਿਓ ਧੀ ਵਿੱਚ ਆਪਸ ਵਿੱਚ ਬਹਿਸ ਹੋ ਜਾਂਦੀ ਹੈ ਤੇ ਪਿਓ ਨੇ ਨਹੀਂ ਬਖਸ਼ਿਆ, ਟੋਟੇ ਟੋਟੇ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪੂਰੇ ਅੰਮ੍ਰਿਤਸਰ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ। ਇੱਥੇ ਹੀ ਪਰਿਵਾਰ ਦੇ ਵਿੱਚ ਉਹਨਾਂ ਦੀ ਬੱਚੀ ਦੀ ਮਾਂ ਨੇ ਆ ਕੇ ਦੱਸਿਆ ਹੈ ਕਿ ਐਕਚੁਅਲੀ ਪੂਰੀ ਕਹਾਣੀ ਕੀ ਹੈ ਤੇ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ ਤੇ ਪੁਲਿਸ ਦਾ ਮਾਮਲਾ ਅਜੇ ਕਿੱਥੋਂ ਤੱਕ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ। ਆਓ ਆਪਾਂ ਜਾਣਦੇ ਹਾਂ।
ਬਾਹਰ ਆ ਕੇ ਬਹਿ ਜਾਂਦਾ, ਤੁਹਾਨੂੰ ਨਹੀਂ ਸੀ ਪਤਾ?
ਉਹਦਾ ਕਹਿਣਾ ਵੀ ਆਪਾਂ ਅਹ, ਕੁੜੀ ਨੂੰ ਕਹਿੰਦੇ ਰਹੇ ਕਿ
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ ਤਿੰਨ
ਤੁਸੀਂ ਆਪਣੇ
ਤਿੰਨ ਸਾਲ ਤੋਂ।
ਤਿੰਨ ਸਾਲ।
ਮੁੰਡੇ ਦੀ ਫੈਮਿਲੀ ਨੂੰ ਪੁੱਛੋ, ਅਸੀਂ ਵਿਆਹ
ਹੂੰ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਕਰਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਅਸੀਂ ਆਪਣੀਆਂ ਗਾਵਾਂ ਵੇਚ ਦਾਂਗੇ, ਸਾਡਾ ਵਿਆਹ ਕਰ ਦਿੰਦੇ, ਪਰ ਮੁੰਡੇ ਦੀ ਫੈਮਿਲੀ ਵੀ ਇਹ ਕੁੜੀ ਮਜ਼੍ਹਬੀ ਸਿੰਘ ਮੁੰਡਾ ਨਹੀਂ
ਮੈਂ ਕੰਮ ਕਰਨ ਜਾਂਦੀ ਹਾਂ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ।
ਪਰ ਮੁੰਡਾ ਨਹੀਂ
ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ, ਫਿਰ ਕੀ ਕੀਤਾ ਉਹਨਾਂ ਨੇ?
ਤੇ ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਉੱਥੋਂ ਖਬਰ ਆਈ ਸੀ।
ਹੂੰ, ਤੁਸੀਂ ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ, ਅਸੀਂ ਨਹੀਂ।
ਤੁਹਾਨੂੰ ਪਤਾ ਹੀ ਨਹੀਂ।
ਹੂੰ।
ਤੁਹਾਡਾ ਘਰ ਵਾਲਾ ਕਿੱਥੇ ਹੁਣ?
ਹੂੰ। ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਘਰ ਵਾਲਾ ਤੁਹਾਡਾ ਥਾਣੇ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਹੂੰ। ਚਲੋ ਕੋਈ ਗੱਲ ਨਹੀਂ।
ਤੇ ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਅਹ, ਮੁੰਡਾ ਜਿਹੜਾ ਵਾ ਇੱਥੇ ਟਰੈਕਟਰ ਟਰੂਕਟਰ ਚਲਾਉਂਦਾ ਸੀ ਵੀ ਇੱਥੇ ਕਰਦਾ ਜੀ ਤੁਹਾਡੇ ਘਰ ਵਾਲਾ?
ਟਰੈਕਟਰ ਚਲਾਉਂਦਾ ਸੀ। ਹੂੰ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਸਰਪੰਚ ਸਾਹਿਬ ਨੇ ਵੀ ਦੱਸਿਆ ਹੈ ਕਿ ਅਸੀਂ ਮੁੰਡੇ ਨੂੰ ਵਾਰ-ਵਾਰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਤੂੰ ਇਸ ਕੁੜੀ ਦਾ ਪਿੱਛਾ ਛੱਡ ਦੇ, ਪਰ ਇਹ ਗੱਲ ਨਹੀਂ ਮੰਨਿਆ। ਤੇ ਹੁਣ ਉਸ ਪਿੰਡ ਸ- ਦਾ ਸਰਪੰਚ ਦਾ ਕੀ ਕਹਿਣਾ ਹੈ, ਆਓ ਆਪਾਂ ਸੁਣਦੇ ਹਾਂ।
ਲੜਕਾ ਹੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਹੈ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਹੈ ਨਾ, ਤੇ ਉਹਦੇ ਕਰਕੇ ਉਹਨਾਂ ਹੀ ਕੁੜੀ ਦਾ ਇੱਕ ਦੂਜੇ ਨਾਲ ਅਹ, ਸੰਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁੱਤਰ ਹੋਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ।
ਉਹ ਹਟਦਾ ਨਹੀਂ।
ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਫਿਰ ਉਹਦੇ ਕਰਕੇ।
ਹੂੰ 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 ਹੂੰ।
ਹਾਂਜੀ।
ਅੱਛਾ, ਅਹ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਸ਼ਾ-
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ।
ਅੱਛਾ। ਹੂੰ ਹੂੰ ਹੂੰ।
ਹਾਂਜੀ, ਉਹਦੇ ਕਰਕੇ ਇਹ ਜ਼ਿਆਦਾ।
ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ?
ਇਹ ਕਾਕੜ ਕਲੀਨ ਦਾ।
ਕਾਕੜ ਪਿੰਡ ਦਾ।
ਹਾਂਜੀ।
ਤੇ ਅ, ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕੋ।
ਪੁਲਿਸ?
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ ਨੇ?
ਹਜੇ ਅੱਜ ਪੋਸਟਮਾਰਟਮ ਹੋਣ ਦਿਆ ਜੀ, ਉਸ ਤੋਂ ਬਾਅਦ 'ਚ ਵੇਖੋ ਕੀ ਹੁੰਦਾ।
ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਅ, ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਇੱਕ ਸੌ ਚੌਵੀ ਅ, ਨੰਬਰ ਜਿਹੜਾ ਮੁਕੱਦਮਾ ਵਾ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ।
ਸਰ, ਕੁੜੀ ਦੀ ਮੁੰਡੇ ਅ, ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ ਬਾਈ ਤੇਈ ਸਾਲ ਆ ਤੇ ਲੜਕੇ ਦੀ ਚੌਵੀ ਪੱਚੀ ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ, ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ।
ਹੂੰ।
ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਫਿਲਹਾਲ ਗੁਰਦਿਆਲ ਸਿੰਘ ਪੁਲਿਸ ਦੀ ਗ੍ਰਿਫਤ ਵਿੱਚ ਹੈ, ਜਿਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਪਿਤਾ ਦੇ ਬਿਆਨ ਸਾਹਮਣੇ ਆਉਣਗੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਲਾਂਗੇ। ਆਪਾਂ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਤਬ ਤੱਕ ਰੱਬ ਰਾਖਾ।